ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲੂਣ ਦੇ ਡੱਬੇ ਦੇ ਵਿੱਚ ਰੱਖ ਦਿਓ ਇਹ ਇੱਕ ਚੀਜ਼। ਸੰਗਤ ਜੀ, ਲੂਣ ਦੇ ਬਾਰੇ ਤੁਸੀਂ ਆਪਣੇ ਘਰ ਦਾ ਲੂਣ ਦਾ ਡੱਬਾ ਵੱਖ ਰੱਖਿਆ ਹੈ ਕਿ ਨਹੀਂ ਰੱਖਿਆ? ਜੇ ਨਹੀਂ ਰੱਖਿਆ ਤਾਂ ਅੱਜ ਐਵੇਂ ਦੇ ਡੱਬੇ ਦਾ ਇੰਤਜ਼ਾਮ ਕਰ ਲਓ, ਕਿਉਂਕਿ ਜਿਸ ਉਪਾਅ ਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਤੁਸੀਂ ਬਸ ਲੂਣ ਦੇ ਡੱਬੇ ਦੇ ਵਿੱਚ ਇਹ ਚੀਜ਼ ਰੱਖ ਦੇਣੀ ਹੈ। ਇਸ ਨਾਲ ਤੁਹਾਡੇ ਘਰ ਤੋਂ ਰੋਗ ਦੂਰ ਹੋ ਜਾਣਗੇ ਅਤੇ ਘਰ ਦੇ ਵਿੱਚ ਬਰਕਤ ਆਵੇਗੀ। ਸਾਧ ਸੰਗਤ ਜੀ, ਵੀਡੀਓ ਨੂੰ ਸੁਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਆਪਣੇ ਭੈਣ ਭਰਾਵਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸੰਗਤ ਜੀ, ਸੁੱਖ ਸਮਰਿੱਧੀ ਘਰ ਆ ਕੇ ਆਪ ਵਾਸ ਕਰੇਗੀ। ਦੇਖੋ, ਲੂਣ ਬੜੀ ਆਮ ਜਿਹੀ ਚੀਜ਼ ਹੈ ਤੇ ਆਪਣੇ ਸਭ ਦੇ ਘਰਾਂ ਦੇ ਵਿੱਚ ਲੂਣ ਹੁੰਦਾ ਹੈ। ਅੱਜ ਆਪਾਂ ਜਿਸ ਜੁਗਤ ਦੇ ਬਾਰੇ ਗੱਲ ਕਰਨ ਲੱਗੇ ਹਾਂ, ਉਸ ਨਾਲ ਸਾਡੇ ਘਰ ਦੀ ਕਾਇਆ ਪਲਟ ਜਾਵੇਗੀ। ਲੂਣ ਜਿਵੇਂ ਚੁੰਡੀ ਸਬਜ਼ੀ ਦੇ ਵਿੱਚ ਪਾਈਏ ਤਾਂ ਸਵਾਦ ਵੱਧ ਜਾਂਦਾ ਹੈ, ਜੇ ਨਾ ਸਬਜ਼ੀ ਦੇ ਵਿੱਚ ਪਾਈਏ ਤਾਂ ਬੇਸਵਾਦ ਸਬਜ਼ੀ ਹੋ ਜਾਂਦੀ ਹੈ। ਉਵੇਂ ਹੀ ਚੁੰਡੀ ਲੂਣ ਦੀ ਆਪਾਂ ਸਹੀ ਤਰ੍ਹਾਂ ਵਰਤੋਂ ਕਰ ਲਈਏ ਤਾਂ ਘਰੋਂ ਦਲਿੱਦਰ ਰੋਗ ਖਤਮ ਕਰ ਦੇਵੇਗਾ। ਆਪਾਂ ਇਸ ਨੂੰ ਦੋਵਾਂ ਪੱਖ ਦੇ ਨਾਲ ਸਮਝਾਂਗੇ। ਵੱਖ-ਵੱਖ ਧਰਮਾਂ ਤੇ ਵਿਗਿਆਨ ਦੇ ਪੱਖ ਨਾਲ ਵੀ ਕੀ ਕਹਿੰਦੇ ਹਨ। ਆਪਣੇ ਘਰ ਦੇ ਜੀਆਂ ਨਾਲ ਕਈ ਵਾਰ ਆਪਸ ਦੇ ਵਿੱਚ ਸਾਡੀ ਬਣਦੀ ਨਹੀਂ ਹੈ, ਕਲੇਸ਼ ਰਹਿੰਦੀ ਹੈ। ਆਪਾਂ ਚਾਹੁੰਦੇ ਹਾਂ ਕਿ ਆਪਸ ਦੇ ਵਿੱਚ ਬਣੇ, ਪ੍ਰੇਮ ਪਿਆਰ ਸਤਿਕਾਰ ਵਧੇ। ਜੋ ਵੀ ਕੰਮ ਕਰਨ ਕਈ ਵਾਰ ਹੁੰਦਾ ਹੈ ਸਿਰੇ ਨਹੀਂ ਚੜ੍ਹਦਾ, ਪੈਸੇ ਪੱਖੋਂ ਬੜੇ ਤੰਗ ਹੋ ਜਾਂਦੇ ਹਾਂ, ਤਾਂ ਉਹ ਸਾਰੇ ਜਾਣ ਲੈਣ ਕਿ ਇਹ ਕੰਮ ਜ਼ਰੂਰ ਕਰੋ। ਇਸ ਦੇ ਨਾਲ ਸਕਾਰਾਤਮਕ ਦਾ ਵਾਸ ਹੋਵੇਗਾ, ਘਰ ਦੇ ਵਿੱਚ ਬਰਕਤ ਆਵੇਗੀ। ਸੰਗਤ ਜੀ, ਪਹਿਲਾਂ ਆਪਾਂ ਗੱਲ ਕਰਦੇ ਹਾਂ ਲੂਣ ਦੀਆਂ ਕੁਝ ਜੁਗਤਾਂ ਦੇ ਬਾਰੇ, ਫਿਰ ਆਪਾਂ ਗੱਲ ਕਰਾਂਗੇ ਲੂਣ ਦੇ ਵਿੱਚ ਕਿਹੜੀ ਚੀਜ਼ ਆਪਾਂ ਰੱਖਣੀ ਹੈ ਜਿਸ ਦੇ ਨਾਲ ਘਰ ਦੀ ਕਾਇਆ ਪਲਟ ਜਾਵੇਗੀ। ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਆਪਾਂ ਲੂਣ ਦੇ ਨਾਲ ਕਰਨੀ ਹੈ, ਉਹ ਹੈ ਪੋਚਾ। ਆਪਾਂ ਲੂਣ ਦੇ ਨਾਲ ਘਰ ਦੇ ਵਿੱਚ ਪੋਚਾ ਲਗਾਉਣਾ ਸ਼ੁਰੂ ਕਰ ਦਈਏ। ਤੁਸੀਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਲੂਣ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਉਸ ਦਾ ਘਰ ਦੇ ਵਿੱਚ ਪੋਚਾ ਲਗਾਓ। ਇਹ ਕੋਈ ਰੀਤੀ ਰਿਵਾਜ ਜਾਂ ਵਹਿਮ ਭਰਮ ਨਹੀਂ ਹੈ। ਕਹਿ ਲਓ ਕਿ ਸਿਆਣੇ, ਇਹ ਸਮਝ ਲਓ ਕਿ ਜਿਹੜੇ ਸਿਆਣੇ ਬਜ਼ੁਰਗ ਸਨ ਉਹ ਆਪਾਂ ਨੂੰ ਕਿਹਾ ਕਰਦੇ ਸੀ ਕਿ ਇਹਦੇ ਨਾਲ ਘਰ ਵਿੱਚ ਜੋ ਕਲੇਸ਼ ਨਹੀਂ ਹਟਦਾ, ਘਰ ਦੇ ਵਿੱਚ ਸਕਾਰਾਤਮਕਤਾ ਦਾ ਵਾਸ ਹੁੰਦਾ ਹੈ। ਤੇ ਜਦੋਂ ਘਰ ਲੜਾਈ ਝਗੜੇ ਘੱਟ ਹੋ ਗਏ ਤਾਂ ਫਿਰ ਆਪੇ ਹੀ ਪਿਆਰ ਵਧਣ ਲੱਗ ਜਾਂਦਾ ਹੈ। ਜਿੱਥੇ ਪਿਆਰ ਹੈ ਉੱਥੇ ਆਪਾਂ ਸੁੱਖ ਸਮਰਿੱਧੀ ਤੇ ਬਰਕਤ ਦਾ ਸਥਾਈ ਨਿਵਾਸ ਹੁੰਦਾ ਹੈ, ਉੱਥੇ ਫਿਰ ਉੱਨਤੀ ਆਉਂਦੀ ਹੈ। ਹੁਣ ਇਸ ਪਿੱਛੇ ਗੱਲ ਕਰਦੇ ਹਾਂ ਜੀ ਵਿਗਿਆਨ ਦੀ। ਵਿਗਿਆਨਿਕ ਕਹਿੰਦੇ ਹਨ ਕਿ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਰੋਜ਼ ਥੋੜ੍ਹਾ ਸੈਦਾ ਨਮਕ ਪਾ ਕੇ ਉਹਦਾ ਪੋਚਾ ਲਗਾਉਂਦੇ ਹੋ, ਇਹਦੇ ਨਾਲ ਤੁਹਾਡੇ ਘਰ ਦੇ ਜਿੰਨੇ ਵੀ ਬੈਕਟੀਰੀਆ ਨੇ, ਜਿੰਨੇ ਵੀ ਕੀਟਾਣੂ ਨੇ ਜੋ ਤੁਹਾਨੂੰ ਬਿਮਾਰ ਕਰਦੇ ਨੇ, ਉਹ ਸਾਰੇ ਖਤਮ ਹੋ ਜਾਂਦੇ ਹਨ। ਇੱਥੋਂ ਤੱਕ ਕਿ ਕਈ ਵਾਰ ਹੁੰਦਾ ਹੈ ਕਿ ਆਪਣੇ ਘਰ ਦੀਆਂ ਵਿੱਥਾਂ ਖੁੰਝਾਂ ਦੇ ਵਿੱਚ, ਵਿੱਥਾਂ ਖੁੱਡਾਂ ਦੇ ਵਿੱਚ ਛੋਟੇ-ਛੋਟੇ ਕੀੜੇ ਬੜੇ ਹੁੰਦੇ ਹਨ। ਜਦੋਂ ਐਵੇਂ ਰੋਜ਼ ਕਰੋਗੇ ਤਾਂ ਉਹਨਾਂ ਨੂੰ ਉਸੇ ਨਮਕ ਦੀ ਜਿਹੜੀ ਸੁਗੰਧ ਹੈ ਉਹਦੇ ਨਾਲ ਉਹ ਤੁਹਾਡੇ ਘਰ ਛੱਡ ਕੇ ਆਪੇ ਬਾਹਰ ਚਲੇ ਜਾਣਗੇ, ਜਿਸ ਦੇ ਨਾਲ ਉਹ ਜਦੋਂ ਬਾਹਰ ਚਲੇ ਗਏ ਤਾਂ ਤੁਹਾਡੇ ਘਰ ਦਾ ਕੋਈ ਵੀ ਜੀਅ ਬਿਮਾਰ ਨਹੀਂ ਹੋਵੇਗਾ। ਜਦੋਂ ਬਿਮਾਰ ਨਹੀਂ ਹੋਵੋਗੇ ਤਾਂ ਸਾਰੇ ਤੁਸੀਂ ਹਸਟ-ਪੁਸ਼ਟ ਰਹੋਗੇ। ਤਾਂ ਉੱਤਮ ਕਰੋ, ਮਿਹਨਤ ਕਰੋ ਤੇ ਆਪ ਹੀ ਤੁਹਾਡੇ ਘਰ ਬਰਕਤ ਆਵੇਗੀ। ਹੁਣ ਦੂਜੀ ਚੀਜ਼, ਕਈ ਵਾਰ ਘਰ ਦੇ ਵਿੱਚ ਕੀ ਹੁੰਦਾ ਹੈ ਕਿ ਪੈਸਾ ਬੜਾ ਜ਼ਿਆਦਾ ਖਰਚ ਹੋ ਜਾਂਦਾ ਹੈ, ਪਰ ਅਜਿਹਾ ਹੀ ਖਰਚ ਹੋ ਜਾਂਦਾ ਹੈ, ਜਾਂ ਕੋਈ ਬਿਮਾਰ ਹੋ ਗਿਆ ਜਾਂ ਕੋਈ ਅਚਾਨਕ ਕਿਤੇ ਨਾ ਕਿਤੇ ਕੋਈ ਮੁਸੀਬਤ ਪੈ ਗਈ। ਕਹਿੰਦੇ ਹਨ ਕਿ ਤੁਸੀਂ ਕੀ ਕਰਨਾ ਹੈ ਕਿ ਘਰ ਦੇ ਕਿਸੇ ਵੀ ਕੋਨੇ ਦੇ ਵਿੱਚ ਕੱਚ ਦਾ ਭਾਂਡਾ ਲੈਣਾ ਹੈ, ਉਹਦੇ ਵਿੱਚ ਲੂਣ ਤੇ ਪਾਣੀ ਪਾ ਕੇ ਦੋਵੇਂ ਚੀਜ਼ਾਂ ਕਿਸੇ ਵੀ ਥਾਂ 'ਤੇ ਰੱਖ ਦਿਓ ਘਰ ਦੇ ਕੋਨੇ ਦੇ ਵਿੱਚ, ਜਿੱਥੇ ਸੂਰਜ ਦੀ ਰੋਸ਼ਨੀ ਨਹੀਂ ਆਉਂਦੀ, ਜਾਂ ਫਿਰ ਜਿੱਥੇ ਐਵੇਂ ਹੋਵੇ ਕਿ ਬਾਰ-ਬਾਰ ਤੁਹਾਡੇ ਸਾਰਿਆਂ ਦੀ ਨਿਗਾਹ ਨਹੀਂ ਜਾਂਦੀ, ਜਾਂ ਫਿਰ ਉਹਨੂੰ ਕੋਈ ਡੋਲ ਨਾ ਸਕੇ, ਆਸੇ-ਪਾਸੇ ਇਸ ਥਾਂ 'ਤੇ ਰੱਖ ਦਿਓ। ਕਹਿੰਦੇ ਹਨ ਕਿ ਹੌਲੀ-ਹੌਲੀ ਤੁਹਾਡੇ ਘਰ ਦੀ ਸਾਰੀ ਨਕਾਰਾਤਮਕਤਾ ਸੋਖ ਲਵੇਗਾ। ਇਹਦੇ ਨਾਲ ਤੁਹਾਡੇ ਘਰ 'ਚ ਜਿਹੜੀ ਨਕਾਰਾਤਮਕਤਾ ਕਰਕੇ ਪੈਸਾ ਖਰਾਬ ਹੁੰਦਾ ਹੈ, ਭਾਵ ਕਿ ਖਰਚ ਹੁੰਦਾ ਹੈ, ਰੋਗ ਆਉਂਦੇ ਹਨ, ਮੁਸੀਬਤਾਂ ਆਉਂਦੀਆਂ ਹਨ, ਉਹ ਨਕਾਰਾਤਮਕਤਾ ਨੂੰ ਸੋਖ ਲੈਂਦਾ ਹੈ। ਹੌਲੀ-ਹੌਲੀ ਤੁਹਾਡੇ ਘਰ ਦਾ ਸਾਰਾ ਕੁਝ ਠੀਕ ਹੋ ਜਾਂਦਾ ਹੈ। ਵਿਗਿਆਨ ਕਹਿੰਦਾ ਕਿ ਜਿਹੜਾ ਸੈਦਾ ਨਮਕ ਹੈ ਇਹ ਸੋਖਣ ਦੀ ਤਾਕਤ ਨੂੰ ਬਹੁਤ ਜ਼ਿਆਦਾ ਰੱਖਦਾ ਹੈ। ਇਹਦੇ ਵਿੱਚ ਜਦੋਂ ਆਸੇ-ਪਾਸੇ ਦੀ ਜਿਵੇਂ ਦੀ ਐਨਰਜੀ ਹੁੰਦੀ ਹੈ, ਇਹ ਉਹਨੂੰ ਸੋਖ ਲੈਂਦਾ ਹੈ। ਇਸ ਕਰਕੇ ਮੰਨਿਆ ਜਾਂਦਾ ਹੈ ਕਿ ਵਿਗਿਆਨ ਵੀ ਇਸ ਨੂੰ ਮੰਨਦੇ ਹਨ ਕਿ ਕਿਸੇ ਦਾ ਨਮਕ ਆਪਣੇ ਆਸੇ-ਪਾਸੇ ਦਾ ਜੋ ਵੀ ਹੈ ਉਹਨੂੰ ਸੋਖ ਲੈਂਦਾ ਹੈ। ਸਾਇੰਸ ਵੀ ਕਹਿੰਦੀ ਹੈ ਕਿ ਜਦੋਂ ਤੁਸੀਂ ਸੈਦਾ ਨਮਕ ਜਿਵੇਂ ਤੁਸੀਂ ਐਵੇਂ ਰੱਖਦੇ ਹੋ, ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਮਨ ਹੈ ਆਸੇ ਪਾਸੇ ਦਾ, ਜਿਵੇਂ ਬੈਕਟੀਰੀਆ, ਕੀਟਾਣੂ ਜੋ ਵੀ ਸੋਖੇ ਗਏ, ਤਾਂ ਇਹਦੇ ਨਾਲ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਜਦੋਂ ਮਨ ਨੂੰ ਸ਼ਾਂਤੀ ਮਿਲੀ ਤਾਂ ਫੈਸਲੇ ਲੈਣ ਦੇ ਵਿੱਚ ਤੁਸੀਂ ਸਹੀ ਫੈਸਲੇ ਲਵੋਗੇ ਤੇ ਬਹੁਤ ਕੁਝ ਘਰ ਦੇ ਵਿੱਚ ਆਪੇ ਹੀ ਠੀਕ ਹੋ ਜਾਵੇਗਾ। ਫਿਰ ਹਰ ਥਾਂ ਤੁਹਾਨੂੰ ਕਾਮਯਾਬੀ ਵੀ ਮਿਲੇਗੀ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਲੂਣ ਦੇ ਡੱਬੇ 'ਚ ਰੱਖਣਾ ਕੀ ਹੈ। ਸਭ ਤੋਂ ਪਹਿਲੀ ਗੱਲ, ਲੂਣ ਦਾ ਜਿਹੜਾ ਡੱਬਾ ਹੈ ਉਹ ਕੱਚ ਦਾ ਹੋਣਾ ਚਾਹੀਦਾ ਹੈ। ਉਹ ਕੱਚ ਦਾ ਹੋਣਾ ਚਾਹੀਦਾ ਹੈ, ਹੋਰ ਕਿਸੇ ਚੀਜ਼ ਦਾ ਨਹੀਂ ਹੋਣਾ ਚਾਹੀਦਾ। ਭੁੱਲ ਕੇ ਵੀ ਕਦੇ ਲੂਣ ਨੂੰ ਲੋਹੇ ਦੇ ਡੱਬੇ ਵਿੱਚ ਨਾ ਪਾਓ। ਦੂਜਾ, ਲੂਣ ਦਾ ਡੱਬਾ ਪਲਾਸਟਿਕ ਦਾ ਵੀ ਨਹੀਂ ਹੋਣਾ ਚਾਹੀਦਾ। ਬਹੁਤੇ ਘਰਾਂ ਦੇ ਵਿੱਚ ਲੂਣ ਦਾ ਡੱਬਾ ਪਲਾਸਟਿਕ ਦਾ ਹੀ ਹੁੰਦਾ ਹੈ। ਇਹਦੇ ਨਾਲ ਵੀ ਤੁਹਾਨੂੰ ਬਿਮਾਰੀਆਂ ਲੱਗ ਸਕਦੀਆਂ ਹਨ। ਕੱਚ ਦਾ ਹਮੇਸ਼ਾ ਡੱਬਾ ਲਓ। ਇਹਦੇ ਵਿੱਚ ਤੁਸੀਂ ਘੱਟ ਤੋਂ ਘੱਟ 10 ਤੁਸੀਂ ਲੌਂਗ ਲੈ ਲਓ। ਉਹਦੇ ਥੱਲੇ ਪਹਿਲਾਂ ਲੂਣ ਪਾ ਕੇ, ਫਿਰ ਲੂਣ ਪਾ ਕੇ ਉੱਤੇ ਇਹ ਜਿਹੜੇ ਲੌਂਗ ਹਨ ਉਹ ਰੱਖ ਦੇਣੇ ਹਨ। ਜਿਵੇਂ ਸਿਆਣੇ ਲੋਕ ਕਿਹਾ ਕਰਦੇ ਸੀ ਕਿ ਜਦੋਂ ਤੁਸੀਂ ਲੂਣ ਦੇ ਵਿੱਚ ਐਵੇਂ ਲੌਂਗ ਪਾ ਕੇ ਰੱਖ ਦਿੰਦੇ ਹੋ, ਤੁਹਾਡੇ ਘਰ ਧਨ ਸੰਪਤੀ ਇੰਨੀ ਜ਼ਿਆਦਾ ਆਉਂਦੀ ਹੈ, ਤੁਹਾਡੇ ਘਰ ਪੈਸੇ ਦੇ ਭੰਡਾਰ ਆਉਣਗੇ, ਤੁਹਾਡੇ ਘਰ ਦੀ ਕਾਇਆ ਜਿਹੜੀ ਹੈ ਉਹ ਪਲਟ ਜਾਵੇਗੀ, ਤੁਹਾਡੇ ਘਰ ਪ੍ਰੇਮ, ਸੁੱਖ, ਸ਼ਾਂਤੀ ਰਹੇਗੀ। ਜਿੰਨੇ ਵੀ ਨਕਾਰਾਤਮਕ ਪ੍ਰਭਾਵ ਹੈ ਉਹ ਘਰ ਤੋਂ ਦੂਰ ਚਲਾ ਜਾਵੇਗਾ। ਘਰ ਦੇ ਜੀਅ ਹਮੇਸ਼ਾ ਹਰ ਕੰਮ ਨੂੰ ਉੱਦਮ ਦੇ ਨਾਲ ਕਰਨਗੇ ਤੇ ਦਲਿੱਦਰ ਕੋਹਾਂ ਦੂਰ ਹੋ ਜਾਏਗਾ, ਸਾਰੇ ਰੋਗ ਮੁਕਤ ਰਹਿਣਗੇ। ਕਹਿੰਦੇ ਕਿ ਇਸ ਤਰ੍ਹਾਂ ਕਰਨ ਨਾਲ ਘਰ ਦੇ ਵਿੱਚ ਧਨ ਦਾ ਆਗਮਨ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਵਿਗਿਆਨ ਕੀ ਕਹਿੰਦਾ ਹੈ। ਵਿਗਿਆਨ ਕਹਿੰਦਾ ਹੈ ਕਿ ਪਹਿਲਾਂ ਪੁਰਾਣੇ ਲੋਕੀ ਕੀ ਕਰਦੇ ਹੁੰਦੇ ਸੀ ਕਿ ਉਹ ਐਵੇਂ ਲੂਣ ਇੱਕ ਅਲੱਗ ਤੋਂ ਘਰ ਡੱਬਾ ਰੱਖਦੇ ਹੁੰਦੇ ਸੀ। ਉਹ ਲੂਣ ਦੇ ਵਿੱਚ ਕਾਫੀ ਮਾਤਰਾ 'ਚ ਕਹਿ ਲਓ ਕਿ 10 ਤੋਂ 15 ਲੌਂਗ ਪਾ ਕੇ ਫਿਰ ਉੱਪਰ ਲੂਣ ਪਾ ਕੇ ਐਵੇਂ ਰੱਖ ਦਿੰਦੇ ਸਨ। ਫਿਰ ਕੀ ਕਰਦੇ ਸੀ ਕਿ ਸਵੇਰੇ ਉੱਠਣ ਸਾਰ ਹੀ ਜਿਹੜਾ ਅੱਜ ਕੱਲ੍ਹ ਆਪਾਂ ਪੈਕਟਾਂ ਦੇ ਨਾਲ ਲੂਣ ਲੈਂਦੇ ਹਾਂ, ਉਹ ਸਾਦਾ ਨਮਕ ਲਿਆਉਂਦੇ ਸੀ। ਉਹ ਆਹ ਨਹੀਂ ਸੀ ਕਰਦੇ ਕਿ ਜਿਹੜਾ ਆਪਾਂ ਅੱਜ ਕੱਲ੍ਹ ਪੈਕਟਾਂ ਵਾਲਾ ਲੂਣ ਲਿਆਉਂਦੇ ਹਾਂ, ਉਹ ਸਾਦਾ ਨਮਕ ਲਿਆਉਂਦੇ ਸੀ। ਉਸਨੂੰ ਚੰਗੀ ਤਰ੍ਹਾਂ ਫਿਰ ਕੁੱਟ ਲੈਂਦੇ ਸਨ ਅਤੇ ਡੱਬੇ ਵਿੱਚ ਪਾਉਂਦੇ ਸੀ। ਉਹ ਕੀ ਕਰਦੇ ਸੀ ਕਿ ਸਵੇਰੇ ਉੱਠ ਕੇ ਜਿਹੜਾ ਲੂਣ ਸੀ, ਲੌਂਗ ਪਾ ਕੇ ਰੱਖਿਆ ਹੋਇਆ ਸੀ, ਉਹ ਕੁਝ ਕੁ ਚੂੰਡੀਆਂ ਗਰਮ ਪਾਣੀ ਦੇ ਵਿੱਚ ਉਹ ਲੂਣ ਪਾਉਂਦੇ ਸੀ, ਫਿਰ ਉਹ ਉਹਨੂੰ ਪੀ ਲੈਂਦੇ ਸੀ। ਅਤੇ ਹੁਣ ਐਵੇਂ ਪੀਣ ਦੇ ਨਾਲ ਹੋਏਗਾ ਕਿ ਪੀਣ ਨਾਲ ਹੁੰਦਾ ਸੀ ਕਿ ਜਿੰਨੇ ਉਹਨਾਂ ਦੇ ਸਰੀਰ ਦਾ ਆਪਣੇ ਅੰਦਰੋਂ ਮਸਤੀ, ਅੰਦਰੋਂ ਜਿਹੜੀ ਥਕਾਵਟ ਹੈ ਉਹ ਦੂਰ ਹੁੰਦੀ ਹੈ ਅਤੇ ਸਰੀਰ ਮਜ਼ਬੂਤ ਹੁੰਦਾ ਸੀ। ਸਰੀਰ ਦੇ ਅੰਦਰ ਵਿਸ਼ੈਲੇ ਪਦਾਰਥ ਸਨ ਜਿਨ੍ਹਾਂ ਦੇ ਨਾਲ ਆਪਾਂ ਨੂੰ ਬਿਮਾਰੀ ਹੁੰਦੀ ਹੈ, ਖਤਰਾ ਹੁੰਦਾ ਸੀ, ਉਹ ਸਾਰੇ ਉਹਨਾਂ ਦੇ ਬਾਥਰੂਮ ਰਾਹੀਂ, ਮਲ ਰਾਹੀਂ ਬਾਹਰ ਨਿਕਲ ਜਾਂਦੇ ਸੀ। ਪੇਟ ਦੇ ਵਿੱਚ ਉਹਨਾਂ ਨੂੰ ਕਬਜ਼ ਹੁੰਦੀ ਸੀ, ਉਹਨਾਂ ਨੂੰ ਗੈਸ ਆਉਂਦੀ ਸੀ, ਉਹਨਾਂ ਦਾ ਢਿੱਡ ਵੱਧਦਾ ਸੀ। ਇਸ ਤਰ੍ਹਾਂ ਉਹ ਸਾਰੇ ਇਹਨਾਂ ਰੋਗਾਂ ਤੋਂ ਮੁਕਤ ਰਹਿੰਦੇ ਸੀ ਜਦੋਂ ਸਵੇਰੇ ਉੱਠ ਕੇ ਇਹਦਾ ਸੇਵਨ ਕਰ ਲੈਂਦੇ ਸੀ। ਉਸ ਤੋਂ ਬਾਅਦ ਕੀ ਕਰਦੇ ਸੀ ਕਿ ਉਹ ਜਿਹੜਾ ਲੂਣ ਅਤੇ ਉਹਨਾਂ ਲੌਂਗ ਰਲਾ ਕੇ ਰੱਖਿਆ ਸੀ, ਉਸ ਤੋਂ ਬਾਅਦ ਉਹਦੀ ਇੱਕ ਚੁੰਡੀ ਤੋਂ ਵੀ ਥੋੜ੍ਹਾ ਜਿਹਾ ਲੈ ਕੇ, ਇੱਕ ਬੂੰਦ ਸਰ੍ਹੋਂ ਦੇ ਤੇਲ ਨੂੰ ਲੈ ਕੇ ਉਹਨੂੰ ਚੰਗੀ ਤਰ੍ਹਾਂ ਤਲੀ 'ਤੇ ਰਗੜ ਲੈਂਦੇ ਸੀ ਅਤੇ ਉਸ ਤੋਂ ਬਾਅਦ ਉਹਨੂੰ ਆਪਣੇ ਦੰਦਾਂ ਦੇ ਉੱਤੇ ਚੰਗੀ ਤਰ੍ਹਾਂ ਰਗੜਦੇ ਸੀ। ਜਦੋਂ ਆਪਣੇ ਦੰਦਾਂ ਉੱਤੇ ਐਵੇਂ ਰਗੜਦੇ ਸੀ ਤੇ ਇਸ ਤਰ੍ਹਾਂ ਕੀ ਹੁੰਦਾ ਸੀ ਕਿ ਜਿਹੜੇ ਦੰਦ ਨੇ ਉਹਨਾਂ ਦੇ ਕਈ ਵਾਰ ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਹਿਲਦੇ ਸਨ, ਪੀੜ ਹੁੰਦੇ ਸਨ ਅਤੇ ਉਹ ਦੰਦ ਮਜ਼ਬੂਤ ਰਹਿੰਦੇ ਸਨ। ਕਿਸੇ ਤਰ੍ਹਾਂ ਵੀ ਐਵੇਂ ਕਿਸੇ ਜੜ੍ਹ 'ਚ ਕੀੜਾ ਲੱਗਾ ਹੋਵੇ, ਇਹ ਵੀ ਨਹੀਂ ਸੀ ਹੁੰਦਾ, ਕੀੜੇ ਵੀ ਨਹੀਂ ਸਨ ਲੱਗਦੇ ਅਤੇ ਕਦੇ ਦੰਦ ਦਾ ਦਰਦ ਵੀ ਨਹੀਂ ਹੁੰਦਾ ਸੀ। ਜਿਹੜੇ ਮਸੂੜੇ ਕਈ ਵਾਰ ਫੁੱਲ ਜਾਂਦੇ ਨੇ, ਉਹ ਵੀ ਨਹੀਂ ਸੀ ਉਹਨਾਂ ਦੇ ਹੁੰਦੇ, ਮਸੂੜੇ ਜਿਹੜੇ ਉਹ ਵੀ ਮਜ਼ਬੂਤ ਹੋ ਜਾਂਦੇ ਸੀ। ਭਾਵ ਦੰਦਾਂ ਦੇ ਨਾਲ ਜੁੜੀ ਕੋਈ ਵੀ ਦਿੱਕਤ ਨਹੀਂ ਆਉਂਦੀ ਸੀ, ਕਿਉਂਕਿ ਇਹ ਸਵੇਰੇ ਉੱਠ ਕੇ ਇਹਦੀ ਵਰਤੋਂ ਕਰਦੇ ਸੀ। ਉਸ ਤੋਂ ਬਾਅਦ ਕੀ ਕਰਦੇ ਸੀ ਕਿ ਪਰਮਾਤਮਾ ਦਾ ਨਾਮ ਲੈਣ ਲਈ ਇਸ਼ਨਾਨ ਕਰਦੇ ਸੀ। ਇਸ਼ਨਾਨ ਕਰਨ ਲੱਗਿਆ ਉਹ ਜਿਹੜਾ ਪਾਣੀ ਸੀ ਹਮੇਸ਼ਾ ਗੁਣਗੁਣਾ ਲੈਂਦੇ ਸੀ। ਉਹਦੇ ਵਿੱਚ ਉਹ ਅੱਧਾ ਚਮਚ ਲੂਣ ਦਾ ਅਤੇ ਜਿਹੜਾ ਉਹਨਾਂ ਲੌਂਗ ਮਿਕਸ ਕੀਤਾ ਹੁੰਦਾ ਸੀ ਉਹਦਾ ਪਾ ਕੇ ਪਾਣੀ ਵਿੱਚ ਉਹ ਨਹਾਉਂਦੇ ਸੀ, ਕਿਉਂਕਿ ਪਹਿਲਾਂ ਸਾਬਣ ਇਹ ਚੀਜ਼ਾਂ ਘੱਟ ਵਰਤਦੇ ਹੁੰਦੇ ਸੀ ਅਤੇ ਉਹਨਾਂ ਦੀ ਜਿਹੜੀ ਸਿਹਤ ਸੀ ਨਰੋਈ ਹੁੰਦੀ ਸੀ। ਉਹਦਾ ਅੱਧਾ ਚਮਚ ਪਾ ਕੇ ਉਹਦੇ ਨਾਲ, ਉਸ ਪਾਣੀ ਨਾਲ ਉਹਨੂੰ ਅੱਡ ਰੱਖ ਕੇ ਉਹਦੇ ਨਾਲ ਨਹਾਇਆ ਕਰਦੇ ਸੀ। ਇਹਨਾਂ ਨਾਲ ਕੀ ਹੁੰਦਾ ਸੀ ਕਿ ਜਿਹੜੀ ਸਕਿਨ ਨੂੰ ਬਿਮਾਰੀਆਂ ਤੋਂ ਬਚਾ ਕੇ ਰੱਖਦੇ ਸੀ, ਜਿੰਨੀ ਸਰੀਰ ਦੀ ਥਕਾਵਟ ਹੁੰਦੀ ਸੀ ਉਹ ਸਾਰੀ ਦੂਰ ਹੋ ਜਾਂਦੀ ਸੀ। ਇਹਦੇ ਨਾਲ ਹੁੰਦਾ ਸੀ ਕਿ ਚਮੜੀ ਬੜੀ ਜ਼ਿਆਦਾ ਸਾਫ਼ ਹੁੰਦੀ ਸੀ, ਰੰਗ ਸਾਫ਼ ਸੀ, ਦਾਗ ਮੁਹਾਸਿਆਂ ਤੋਂ ਛੁਟਕਾਰਾ ਮਿਲਦਾ ਸੀ। ਜਿਨ੍ਹਾਂ ਦੇ ਤਨ ਤੋਂ ਦੁਰਗੰਧ ਆਉਂਦੀ ਸੀ ਉਹ ਵੀ ਦੂਰ ਹੋ ਕੇ ਚੰਗੀ ਸੁਗੰਧ ਆਉਂਦੀ ਸੀ। ਕਈ ਵਾਰ ਕੀ ਹੁੰਦਾ ਸੀ ਕਿ ਕਈ ਟੈਨਸ਼ਨ ਜਾਂ ਕੋਈ ਤਣਾਅ ਜਾਂ ਸਿਰ ਦੁਖਦਾ ਤਾਂ ਉਸ ਪਾਣੀ ਦੇ ਨਾਲ ਨਹਾਉਂਦੇ ਸੀ ਅਤੇ ਇਹਨਾਂ ਨੂੰ ਸ਼ਾਂਤੀ ਮਿਲਦੀ ਸੀ। ਜਿਵੇਂ ਕੋਈ ਬੜਾ ਥੱਕਿਆ ਟੁੱਟਿਆ ਹੁੰਦਾ ਸੀ, ਜਾਂ ਬੜਾ ਜ਼ਿਆਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕੀਤਾ ਹੁੰਦਾ ਸੀ ਤੇ ਉਹਦੇ ਮਸਲਾਂ ਨੂੰ ਬੜਾ ਆਰਾਮ ਦਿੰਦੇ ਸੀ, ਜਿਸ ਦੇ ਨਾਲ ਸਰੀਰ ਨੂੰ ਆਰਾਮ ਮਿਲਦਾ ਤੇ ਨੀਂਦ ਬੜੀ ਸੋਹਣੀ ਆਉਂਦੀ ਸੀ। ਬੀਬੀਆਂ ਵੀ ਮੂੰਹ ਇਸੇ ਹੀ ਪਾਣੀ ਨਾਲ ਧੋਂਦੀਆਂ ਸੀ ਤੇ ਸਾਬਣ ਦਾ ਫੇਸ ਵਾਸ਼ ਵਰਤਦੀਆਂ ਸਨ। ਫੇਸ ਬੜਾ ਜ਼ਿਆਦਾ ਗਲੋ ਕਰਦਾ ਸੀ। ਇਸ ਪਾਣੀ ਨੂੰ, ਇਸ ਚੀਜ਼ ਨੂੰ ਕਲੀਨਜ਼ਰ ਦੀ ਤਰ੍ਹਾਂ ਵਰਤਿਆ ਜਾਂਦਾ ਸੀ। ਇਸ ਤੋਂ ਉਪਰੰਤ ਉਹ ਕੀ ਕਰਿਆ ਕਰਦੇ ਸੀ ਕਿ ਜਦੋਂ ਰੋਟੀ ਪਾਣੀ ਖਾਂਦੇ ਸੀ, ਉਸ ਤੋਂ ਬਾਅਦ ਉਹਨਾਂ ਇੱਕ ਹੋਰ ਕੱਚ ਦੇ ਡੱਬੇ 'ਚ ਸ਼ਹਿਦ ਜਿਹੜਾ ਥੋੜ੍ਹੇ ਲੋਕ ਕਹਿੰਦੇ ਕਿ ਰੋਟੀ ਖਾਣ ਤੋਂ ਬਾਅਦ ਉਹ ਇੱਕ ਚਮਚ ਜਿਹੜਾ ਚੌਥਾ ਹਿੱਸਾ, ਅੱਧਾ ਹਿੱਸਾ ਕਹਿ ਲਓ, ਆਪਣੀ ਸ਼ਮਤਾ ਦੇ ਅਨੁਸਾਰ ਜੋ ਪਚਾ ਸਕੇ, ਕਹਿੰਦੇ ਕਿ ਕੋਸੇ ਪਾਣੀ ਵਿੱਚ ਉਹ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਪੀਆ ਕਰਦੇ ਸਨ। ਕਹਿੰਦੇ ਇਸ ਤਰ੍ਹਾਂ ਜਦੋਂ ਸ਼ਹਿਦ ਤੇ ਲੌਂਗ ਨੂੰ ਹਫ਼ਤੇ ਵਿੱਚ ਇੱਕ ਪਾਸੇ ਰੱਖ ਕੇ ਉਸ ਤੋਂ ਬਾਅਦ ਉਹਨੂੰ ਪੀਂਦੇ ਹੁੰਦੇ ਸੀ ਤੇ ਆਪਣਾ ਸਰੀਰ ਦਾ ਕਈ ਵਾਰ ਕਈਆਂ ਦੇ ਢਿੱਡ ਜਿਵੇਂ ਹੁਣ ਅੱਜ ਕੱਲ੍ਹ ਆਪਾਂ ਸਾਰਿਆਂ ਦੇ ਢਿੱਡ ਜਿਵੇਂ ਬਾਹਰ ਨਿਕਲ ਗਏ ਨੇ, ਕਿਸੇ ਨਾ ਕਿਸੇ ਚੀਜ਼ ਦਾ ਇਹ ਆਪਣੇ ਢਿੱਡ ਦੇ ਅੰਦਰ ਇੱਕ ਮੋਟਾ ਬਲਬ, ਮਾਟਾ ਬਲਬ ਹੁੰਦਾ ਹੈ, ਜਿਨ੍ਹਾਂ ਦਾ ਵਜ਼ਨ ਵੱਧ ਜਾਂਦਾ ਹੈ, ਉਹ ਘਟਣਾ ਆਰੰਭ ਹੋ ਜਾਂਦਾ ਸੀ। ਭਾਵ ਆਪਾਂ ਜੋ ਵੀ ਖਾਂਦੇ ਪੀਂਦੇ ਸੀ ਉਹ ਸਰੀਰ ਨੂੰ ਪਚਾ ਕੇ ਜੋ ਬਾਕੀ ਫੋਕਟ ਪਦਾਰਥ ਹੁੰਦੇ ਸਨ ਉਸ ਨੂੰ ਬਾਹਰ ਕੱਢ ਦਿੰਦਾ ਸੀ। ਜੋ ਆਪਾਂ ਸ਼ਹਿਦ ਤੇ ਐਵੇਂ ਲੌਂਗ ਪੀਂਦੇ ਸਨ ਤੇ ਉਹਦੇ ਨਾਲ ਇਨਫੈਕਸ਼ਨ ਨਹੀਂ ਹੁੰਦੀ ਸੀ, ਸਰਦੀ, ਜ਼ੁਕਾਮ, ਖੰਘ, ਪੇਟ ਦੀਆਂ ਸਮੱਸਿਆਵਾਂ, ਕਬਜ਼ ਨਹੀਂ ਹੁੰਦੀ ਸੀ। ਜਿਹੜਾ ਨਮਕ ਹੈ ਦੋਵੇਂ ਸਹੀ ਤਰੀਕਿਆਂ ਦੇ ਨਾਲ ਵਰਤੋਂ ਕਰਦੇ ਸਨ। ਪਹਿਲਾਂ ਲੋਕੀ ਹਰੇਕ ਚੀਜ਼ ਨੂੰ ਇੰਨਾ ਸੀਰੀਅਸ ਨਹੀਂ ਲੈਂਦੇ ਸੀ, ਇਸ ਕਰਕੇ ਧਰਮ ਦੇ ਨਾਲ ਜੋੜ ਦਿੰਦੇ ਸੀ। ਲੋਕ ਇਸ ਦੀ ਵਰਤੋਂ ਕਰਨਗੇ ਤੇ ਵੱਧ ਤੋਂ ਵੱਧ ਇਹਦਾ ਫਾਇਦਾ ਚੁੱਕਣਗੇ। ਪਹਿਲੇ ਸਮਿਆਂ ਵਿੱਚ ਹੁੰਦਾ ਕੀ ਸੀ ਕਿ ਜਿਹੜਾ ਆਵਾਜਾਈ ਦੇ ਸਾਧਨ ਬੜੇ ਘੱਟ ਸਨ, ਆਵਾਜਾਈ ਦੇ ਸਾਧਨ ਘੱਟ ਸਨ ਤਾਂ ਲੋਕੀ ਪੈਦਲ ਹੀ ਸਫ਼ਰ ਕਰਿਆ ਕਰਦੇ ਸਨ। ਤੇ ਹਰੇਕ ਜਿਹੜੇ ਪੁਰਾਣੇ ਆਪਣੇ ਬਜ਼ੁਰਗ ਸੀ ਸਾਰਿਆਂ ਨੂੰ ਕਹਿੰਦੇ ਸੀ ਕਿ ਆਪਣੀ ਜੇਬ 'ਚ ਇੱਕ ਜਾਂ ਦੋ ਲੌਂਗ ਜ਼ਰੂਰ ਰੱਖੋ, ਜਦੋਂ ਵੀ ਤੁਹਾਨੂੰ ਜ਼ਰੂਰਤ ਹੋਵੇ ਇਹ ਰੱਖਿਆ ਕਰੋ। ਤੇ ਜਦੋਂ ਤੁਹਾਨੂੰ ਐਵੇਂ ਲੱਗੇ ਕਿ ਇਮਿਊਨਿਟੀ ਸਾਡੀਆਂ ਸਾਰੀਆਂ ਹੀ, ਜਿਵੇਂ ਤੁਹਾਨੂੰ ਲੱਗੇ ਕਿ ਸਾਡੇ ਸਰੀਰ ਨੂੰ ਥਕਾਵਟ ਮਹਿਸੂਸ ਹੁੰਦੀ ਹੈ, ਸਾਡੇ ਸਰੀਰ ਨੂੰ ਕਿਸੇ ਚੀਜ਼ ਦੀ ਲੋੜ ਹੈ, ਤਾਂ ਉਹ ਕਹਿੰਦੇ ਸੀ ਕਿ ਲੋਕ ਆਪਣੇ ਕੋਲ ਜ਼ਰੂਰ ਲੌਂਗ ਰੱਖੋ ਤੇ ਉਹ ਲੌਂਗ ਨੂੰ ਮੂੰਹ 'ਚ ਪਾ ਕੇ ਉਹਨੂੰ ਖਾਓ। ਇਹਦੇ ਨਾਲ ਕੀ ਹੁੰਦਾ ਸੀ ਕਿ ਜਿਹੜੇ ਆਪਣੇ ਅੰਦਰ ਦੀ ਸ਼ਮਤਾ ਹੈ ਉਹਨੂੰ ਵਧਾਉਂਦਾ ਸੀ ਤੇ ਬਿਮਾਰੀਆਂ ਤੋਂ ਦੂਰ ਕਰਦਾ ਸੀ। ਇਸ ਕਰਕੇ ਪੁਰਾਣੇ ਲੋਕ ਹਮੇਸ਼ਾ ਜੇਬ 'ਚ ਦੋ ਲੌਂਗ ਰੱਖਦੇ ਸੀ, ਦਿਨ ਵਿੱਚ ਇੱਕ ਜਾਂ ਦੋ ਤਿੰਨ ਲੌਂਗ ਪੱਕਾ ਖਾਂਦੇ ਸਨ।
ਇਸ ਤਰ੍ਹਾਂ ਉਹ ਬਿਮਾਰੀਆਂ ਤੋਂ ਬਚੇ ਰਹਿੰਦੇ ਸੀ ਤੇ ਸਿਹਤ ਨੂੰ ਨਰੋਇਆ ਰੱਖਦੇ ਸੀ। ਇਸ ਕਰਕੇ ਆਪਣੇ ਵੱਡੇ ਵਡੇਰਿਆਂ ਨੇ ਇਹ ਚੀਜ਼ਾਂ ਨੂੰ ਇਸ ਚੀਜ਼ ਦੇ ਨਾਲ ਜੋੜ ਦਿੱਤਾ ਤਾਂ ਕਿ ਲੋਕੀ ਸਿਹਤ ਨੂੰ ਠੀਕ ਕਰਕੇ ਲੋਕ ਆਪਣੇ ਉੱਦਮ ਦੇ ਨਾਲ ਅੱਗੇ ਵੱਧ ਸਕਣ, ਆਪਣੀ ਜ਼ਿੰਦਗੀ ਨੂੰ ਤੰਦਰੁਸਤ ਰਹਿ ਕੇ ਪਰਮਾਤਮਾ ਦਾ ਨਾਮ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।